ਪੰਜਾਬ ਦੇ ਅੰਦਰ ਕਦੇ ਚਿੱਟੇ ਦਾ ਨਾਮ ਨਹੀਂ ਸੁਣਿਆ ਜਾਂਦਾ ਸੀ। ਪੰਜਾਬ ਦੇ ਅੰਦਰ ਕੁਝ ਜਿਹੜੇ ਰਵਾਇਤੀ ਨਸ਼ੇ ਸੀਗੇ, ਉਹਨਾਂ ਨੂੰ ਛੱਡ ਕੇ ਕਦੇ ਹੈਰੋਇਨ ਦਾ, ਕਦੇ ਗੋਲੀਆਂ ਦਾ, ਕਦੇ ਚਰਸ ਦਾ, ਕਦੇ ਚਿੱਟੇ ਦਾ ਨਾਮ ਪੰਜਾਬ 'ਚ, ਪੰਜਾਬ ਦੇ ਪੁਰਾਣੇ ਬਜ਼ੁਰਗ ਦੱਸਦੇ ਨੇ, ਕਦੇ ਨਹੀਂ ਸੁਣਿਆ ਸੀ। ਜਦੋਂ ਪੰਜਾਬ ਦੇ ਅੰਦਰ, ਜੇ ਮੈਂ ਜ਼ਿਆਦਾ ਪਿੱਛੇ ਨਾ ਜਾਵਾਂ, ਜੇ ਥੋੜਾ ਜਿਹਾ ਥੋੜੇ ਸਾਲ ਪਿੱਛੇ ਜਾਈਏ, ਤਾਂ ਜਦੋਂ ਪੰਜਾਬ ਦੇ ਅੰਦਰ ਦੋ ਹਜ਼ਾਰ ਸੱਤ 'ਚ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਬਣੀ, ਦੋ ਹਜ਼ਾਰ ਸੱਤ ਦੇ ਵਿੱਚ ਸਾਂਝੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਬਣੀ, ਤਾਂ ਉਸ ਸਮੇਂ ਪੰਜਾਬ 'ਚ ਪਹਿਲੀ ਵਾਰ ਇਹ ਨਾਮ ਗੂੰਜਿਆ ਕਿ ਪੰਜਾਬ ਚਿੱਟੇ ਦਾ ਵਪਾਰ ਸ਼ੁਰੂ ਹੋ ਗਿਆ, ਪੰਜਾਬ 'ਚ ਚਿੱਟਾ ਨਾਂ ਦਾ ਇੱਕ ਨਵਾਂ ਨਸ਼ਾ ਆ ਗਿਆ, ਹੈਰੋਇਨ ਨਾਮ ਦਾ ਇੱਕ ਨਵਾਂ ਨਸ਼ਾ ਆ ਗਿਆ, ਸਮੈਕ ਨਾਂ ਦਾ ਇੱਕ ਨਵਾਂ ਨਸ਼ਾ ਪੰਜਾਬ 'ਚ ਆ ਗਿਆ। ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਸੀ, ਉਹ ਪੰਜਾਬ ਦੇ ਖੁੰਢਾਂ ਤੇ ਹੋਣ ਲੱਗੀਆਂ ਕਿ ਪੰਜਾਬ ਦੇ ਨੌਜਵਾਨ ਨੂੰ ਨਸ਼ਿਆਂ 'ਚ ਲਾਉਣ ਦੇ ਲਈ ਉਸ ਸਮੇਂ ਦੀਆਂ ਸਰਕਾਰਾਂ ਨੇ ਇੱਕ ਜਾਲ ਜਿਹੜਾ ਸੀ, ਉਹ ਪੰਜਾਬ ਦੀ ਜਵਾਨੀ ਦੇ ਆਲੇ ਦੁਆਲੇ ਬੁਣਿਆ, ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਵੱਲ ਧੱਕਿਆ, ਕਿਉਂਕਿ ਉਸ ਸਮੇਂ ਪੰਜਾਬ ਦਾ ਨੌਜਵਾਨ ਗੱਲ ਕਰ ਰਿਹਾ ਸੀ ਨੌਕਰੀਆਂ ਦੀ, ਉਸ ਸਮੇਂ ਪੰਜਾਬ ਦਾ ਨੌਜਵਾਨ ਕਰ ਰਿਹਾ ਸੀ ਰੋਜ਼ਗਾਰ ਦੀ ਗੱਲ, ਉਸ ਸਮੇਂ ਪੰਜਾਬ ਦਾ ਨੌਜਵਾਨ ਗੱਲ ਕਰ ਰਿਹਾ ਸੀਗਾ ਕਿ ਪੰਜਾਬ ਨੂੰ ਅੱਗੇ ਕਿਵੇਂ ਲੈ ਕੇ ਜਾਣਾਗਾ। ਤਾਂ ਉਸੇ ਸਮੇਂ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਨੇ ਡਿਜ਼ਾਈਨ ਬੁਣਿਆ, ਉਹਨਾਂ ਦੀ ਸਰਕਾਰ ਨੇ ਡਿਜ਼ਾਈਨ ਬੁਣਿਆ ਕਿ ਪੰਜਾਬ ਦੇ ਨੌਜਵਾਨ ਨੂੰ ਨਸ਼ਿਆਂ ਵੱਲ ਧੱਕ ਦਿਓ, ਪੰਜਾਬ ਨੂੰ ਨਸ਼ਿਆਂ ਵੱਲ ਧੱਕ ਦਿਓ। ਔਰ ਪੰਜਾਬ ਦੇ ਹਰ ਗਲੀ, ਹਰ ਮੋੜ ਤੇ, ਹਰ ਪਿੰਡ 'ਚ, ਹਰ ਚੌਰਾਹੇ ਤੇ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ 'ਚ ਨਸ਼ਿਆਂ ਦਾ ਪ੍ਰਸਾਰ ਜਿਹੜਾ ਸੀ ਉਹ ਵੱਧ ਗਿਆ, ਨਸ਼ਿਆਂ ਦਾ ਵਪਾਰ ਸੀ ਜਿਹੜਾ ਉਹ ਵੱਧ ਗਿਆ, ਨਸ਼ਿਆਂ ਦਾ ਫੈਲਾਅ ਸੀ ਜਿਹੜਾ ਉਹ ਵੱਧ ਗਿਆ। ਔਰ ਦਸ ਸਾਲ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਨੇ ਰਾਜ ਕੀਤਾ। ਦਸ ਸਾਲ ਇੱਕ ਦੋ ਪਰਿਵਾਰ ਜਿਹੜੇ ਸੀ, ਉਹਨਾਂ ਨੇ ਪੰਜਾਬ ਤੇ ਰਾਜ ਕੀਤਾ। ਔਰ ਇਹਨਾਂ ਦਸਾਂ ਸਾਲਾਂ 'ਚ ਪੰਜਾਬ ਦੇ ਨੌਜਵਾਨ ਨੂੰ ਬੁਰੀ ਤਰ੍ਹਾਂ ਨਸ਼ਿਆਂ ਦੇ ਅੰਦਰ ਲਪੇਟ ਲਿਆ, ਬੁਰੀ ਤਰ੍ਹਾਂ ਪੰਜਾਬ ਦੇ ਨੌਜਵਾਨ ਨੂੰ, ਪੰਜਾਬ ਦੇ ਲੋਕਾਂ ਨੂੰ ਟਰੈਪ ਲਾ ਕੇ ਕਬਜ਼ਾ ਕਰ ਲਿਆ ਕਿ ਹਾਂ, ਹੁਣ ਤੁਸੀਂ ਨਸ਼ੇ ਚੋਂ ਨਹੀਂ ਨਿਕਲ ਸਕਦੇ। ਉਸੇ ਸਮੇਂ ਆਮ ਆਦਮੀ ਪਾਰਟੀ ਨੇ ਵੀ ਜੇ ਮੈਂ ਦੋ ਹਜ਼ਾਰ ਸਤਾਰਾਂ ਦੀ ਗੱਲ ਕਰਾਂ ਤਾਂ ਆਮ ਆਦਮੀ ਪਾਰਟੀ ਨੇ ਵੀ ਪਹਿਲੀ ਵਾਰ ਪੰਜਾਬ ਵਿਧਾਨ ਸਭਾ ਦੀ ਇਲੈਕਸ਼ਨ ਲੜੀ। ਅਸੀਂ ਵੀ ਕਿਹਾ ਕਿ ਅਸੀਂ ਪੰਜਾਬ ਦੇ ਅੰਦਰ ਨਸ਼ਿਆਂ ਦਾ ਜਾਲ ਤੋੜਾਂਗੇ। ਪੰਜਾਬ ਦੇ ਅੰਦਰ ਜੋ ਦਸ ਸਾਲ ਪੰਜਾਬ ਨੂੰ ਬਰਬਾਦ ਕੀਤਾ ਅਕਾਲੀ ਦਲ ਬੀਜੇਪੀ ਨੇ, ਉਸ ਦਲਦਲ ਚੋਂ ਪੰਜਾਬ ਦੇ ਨੌਜਵਾਨ ਨੂੰ ਬਾਹਰ ਕੱਢਾਂਗੇ। ਪਰ ਲੇਕਿਨ ਉਸ ਸਮੇਂ ਕਾਂਗਰਸ ਪਾਰਟੀ ਨੇ, ਉਸ ਸਮੇਂ ਕਾਂਗਰਸ ਪਾਰਟੀ ਦੇ ਪ੍ਰਧਾਨ ਜੀ ਨੇ, ਕੈਪਟਨ Amrinder ਸਿੰਘ ਨੇ ਤਲਵੰਡੀ ਸਾਹਿਬ ਤੋਂ ਠੀਕ ਪੈਂਤੀ ਕਿਲੋਮੀਟਰ ਦੂਰ ਖੜੇ ਹੋ ਕੇ ਸਾਡੇ ਧਾਰਮਿਕ ਗ੍ਰੰਥ ਗੁਟਕਾ ਸਾਹਿਬ ਨੂੰ ਮੱਥੇ ਨਾਲ ਲਾ ਕੇ ਕੀ ਕਿਹਾ ਕਿ ਮੈਂ ਚਾਰ ਹਫ਼ਤਿਆਂ 'ਚ ਨਸ਼ਾ ਖਤਮ ਕਰ ਦੂੰਗਾ। ਇੱਕ ਝੂਠੀ ਸਹੁੰ, ਇੱਕ ਝੂਠੀ ਮੈਂ ਸਮਝਦਾ ਸੌਗੰਧ ਜਿਹੜੀ ਸੀ ਉਹ ਕੈਪਟਨ ਸਾਹਿਬ ਨੇ ਲਈ। ਠੀਕ ਤਲਵੰਡੀ ਸਾਹਿਬ ਤੋਂ, ਤਖਤ ਦਮਦਮਾ ਸਾਹਿਬ ਤੋਂ ਪੈਂਤੀ ਕਿਲੋਮੀਟਰ ਦੂਰ ਖੜੇ ਹੋ ਕੇ ਕਿਹਾ ਕਿ ਮੈਂ ਪੰਜਾਬ 'ਚੋਂ ਚਾਰ ਹਫ਼ਤੇ 'ਚ ਨਸ਼ਾ ਖਤਮ ਕਰ ਦੂੰ। ਪੰਜਾਬ ਦੇ ਲੋਕਾਂ ਨੇ, ਕਿਉਂਕਿ ਅਸੀਂ ਨਵੇਂ ਸੀ, ਆਮ ਆਦਮੀ ਪਾਰਟੀ ਨਵੀਂ ਪਾਰਟੀ ਸੀ, ਔਰ ਸਾਡੇ ਤੇ ਵਿਸ਼ਵਾਸ ਕਰਨ ਦੀ ਬਜਾਏ ਪੰਜਾਬ ਦੇ ਲੋਕਾਂ ਨੇ ਕਾਂਗਰਸ ਪਾਰਟੀ ਨੂੰ ਸਤੱਤਰ ਸੀਟਾਂ ਦਿੱਤੀਆਂ ਔਰ ਆਮ ਆਦਮੀ ਪਾਰਟੀ ਦੀ ਡਿਊਟੀ ਲਾਈ ਕਿ ਤੁਸੀਂ ਆਪੋਜੀਸ਼ਨ 'ਚ ਬੈਠੋ। ਔਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਨੇ ਨਸ਼ਿਆਂ ਦਾ ਵਪਾਰ ਕੀਤਾ ਸੀ, ਉਹਨੂੰ ਉਸ ਸਮੇਂ ਹਾਸ਼ੀਏ ਤੇ ਧੱਕਤਾ, ਤੀਜੀ ਜਗ੍ਹਾ ਤੇ ਰੱਖਤਾ। ਉਸ ਸਮੇਂ ਮੈਂ ਸਤਾਰਾਂ ਦੀ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਦੀ ਗੱਲ ਕਰ ਰਿਹਾ। ਆਮ ਆਦਮੀ ਪਾਰਟੀ ਪਹਿਲੀ ਵਾਰ ਆਪੋਜੀਸ਼ਨ 'ਚ, ਕਾਂਗਰਸ ਪਾਰਟੀ ਸੱਤਾ 'ਚ ਔਰ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਤੀਜੇ ਨੰਬਰ ਤੇ ਪਹੁੰਚਾਤੇ। ਪੰਜਾਬ ਦੇ ਲੋਕਾਂ ਨੇ ਸਿਆਸੀ ਜਿਹੜੀ ਸਰਜ਼ਮੀਨ ਸੀ ਉਹਦਾ ਇੱਕ ਨਵਾਂ ਇੰਤਜ਼ਾਮ ਜਿਹੜਾ ਉਹ ਖੜਾ ਕੀਤਾ ਪੰਜਾਬ ਦੇ ਲੋਕਾਂ ਦੇ ਸਾਹਮਣੇ। ਔਰ ਸਾਢੇ ਚਾਰ ਸਾਲ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਵੱਲੋਂ ਕੈਪਟਨ Amrinder ਸਿੰਘ ਸਰਕਾਰ ਚਲਾਉਂਦੇ ਰਹੇ ਔਰ ਸਾਢੇ ਚਾਰਾਂ ਸਾਲਾਂ ਦੌਰਾਨ ਜੋ ਸਹੁੰ ਖਾਧੀ ਸੀ, ਜੋ ਸੌਗੰਧ ਲਈ ਸੀ ਕਿ ਮੈਂ ਨਸ਼ਿਆਂ ਨੂੰ ਖਤਮ ਕਰੂੰਗਾ, ਜੋ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਨਸ਼ਿਆਂ ਦਾ ਜਾਲ ਵਿਛਾਇਆਗਾ ਉਹਨੂੰ ਖਤਮ ਕਰੂੰਗਾ, ਪਰ ਲੇਕਿਨ ਅਫਸੋਸ ਖਤਮ ਤਾਂ ਕੀ ਕਰਨਾ ਸੀ, ਉਹਨਾਂ ਨਸ਼ਾ ਤਸਕਰਾਂ ਦੇ ਨਾਲ, ਉਹਨਾਂ ਲੋਕਾਂ ਦੇ ਨਾਲ ਜਿਹੜੇ ਨਸ਼ੇ ਦਾ ਵਪਾਰ ਕਰਦੇ ਸੀ, ਕਾਂਗਰਸ ਪਾਰਟੀ ਦੇ ਲੋਕਾਂ ਨੇ ਆਪਣੀਆਂ ਸਾਂਝਾਂ ਹੋਰ ਤਕੜੀਆਂ ਕਰ ਲਈਆਂ। ਬਲਕਿ ਪੰਜਾਬ ਦੇ ਅੰਦਰ ਨਸ਼ਾ ਖਤਮ ਨਹੀਂ ਹੋਇਆ, ਇਹ ਨਸ਼ਾ ਉਸੇ ਤਰੀਕੇ ਚੱਲਦੇ ਰਹੇ। ਔਰ ਤਿੰਨ ਚਾਰ ਮਹੀਨੇ ਕਾਂਗਰਸ ਪਾਰਟੀ ਵੱਲੋਂ ਇੱਕ ਨਵਾਂ ਤਜਰਬਾ ਕੀਤਾ ਗਿਆ ਕਿ ਇੱਕ ਨਵਾਂ ਮੁੱਖ ਮੰਤਰੀ ਬਦਲ ਕੇ ਦੇਖ ਲੈਂਦੇ ਆ, ਤਾਂ ਉਹ ਵੀ ਬੁਰੀ ਤਰ੍ਹਾਂ ਮੈਂ ਸਮਝਦਾ ਪੰਜਾਬ ਦੇ ਅੰਦਰ ਫੇਲ ਹੋਇਆ। ਉਹ ਵੀ ਆਪਣੀਆਂ ਦੋਨੋਂ ਉਸ ਸਮੇਂ ਦੇ ਦੋਨੋਂ ਮੁੱਖ ਮੰਤਰੀ ਕੈਪਟਨ Amrinder ਸਿੰਘ ਔਰ ਚਰਨਜੀਤ ਸਿੰਘ ਚੰਨੀ ਜੀ ਦੋਨੋਂ ਹੀ ਆਪਣੀਆਂ ਆਪਣੀਆਂ ਜ਼ਮਾਨਤਾਂ ਤੱਕ ਜਿਹੜੀਆਂ ਨੇ ਵੀਹ ਸੌ ਬਾਈ ਚ ਨਹੀਂ ਬਚਾ ਸਕੇ, ਕਿਉਂਕਿ ਪੰਜਾਬ ਦੇ ਲੋਕਾਂ ਨੇ ਸਪਸ਼ਟ ਸੰਕੇਤ ਦਿੱਤਾ, ਪੰਜਾਬ ਦੇ ਲੋਕਾਂ ਨੇ ਸਪਸ਼ਟ ਜਿਹੜਾ ਆਪਣਾ ਮਤ ਦਾ ਪ੍ਰਯੋਗ ਕੀਤਾ ਕਿ ਅਸੀਂ ਇਹਨਾਂ ਲੋਕਾਂ ਦੇ ਖਿਲਾਫ ਹਾਂ ਜਿਨ੍ਹਾਂ ਨੇ ਪੰਜਾਬ ਦੇ ਅੰਦਰ ਸੁਧਾਰ ਨਹੀਂ ਕੀਤਾ। ਹਾਲਾਂਕਿ ਜੇ ਦੇਖਿਆ ਜਾਵੇ, ਜੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਦੀ ਆਪਾਂ ਸਮੀਖਿਆ ਕਰੀਏ, ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤੱਕ ਲਗਭਗ ਤਿੰਨ ਸਾਲ ਕੋਵਿਡ ਦਾ ਪੀਰੀਅਡ ਵੀ ਰਿਹਾ।
ਤਿੰਨ ਸਾਲ ਕਰੋਨਾ ਦਾ ਪੀਰੀਅਡ ਵੀ ਰਿਹਾ, ਜਿਸ ਸਮੇਂ ਦੌਰਾਨ ਪੰਜਾਬ 'ਚ ਪਾਬੰਦੀਆਂ ਬਹੁਤ ਸੀ ਲੱਗੀਆਂ ਹੋਈਆਂ। ਪੰਜਾਬ ਦੇ ਵਿੱਚ ਕਈ ਵਾਰ ਲਾਕਡਾਊਨ ਲੱਗਿਆ, ਦੇਸ਼ ਦੇ ਅੰਦਰ ਲਾਕਡਾਊਨ ਲੱਗਿਆ। ਜਦੋਂ ਲਾਕਡਾਊਨ ਲੱਗਿਆ ਹੋਇਆ ਸੀਗਾ, ਉਸ ਸਮੇਂ ਲੋਕਾਂ ਨੂੰ ਰਾਸ਼ਨ ਤਾਂ ਨਹੀਂ ਪਹੁੰਚਦਾ ਸੀਗਾ, ਰਾਸ਼ਨ ਤਾਂ ਸਮਾਜ ਸੇਵੀ ਜਥੇਬੰਦੀਆਂ ਲੈ ਕੇ ਜਾਂਦੀਆਂ ਸੀ, ਪਰ ਲੇਕਿਨ ਚਿੱਟੇ ਦਾ ਵਪਾਰ ਜਿਹੜਾ ਸੀ ਉਹ ਕਾਂਗਰਸ ਦੇ ਸਮੇਂ ਉਸੇ ਤਰ੍ਹਾਂ ਬੇਖੌਫ ਬੇਡਰ ਪੰਜਾਬ ਚੱਲਦਾ ਰਿਹਾ। ਪੰਜਾਬ ਦੇ ਲੋਕਾਂ ਨੇ ਵੀਹ ਸੌ ਬਾਈ ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ, ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਦੇ ਹਿੱਸੇ ਆਈਆਂ ਔਰ ਕਾਂਗਰਸ ਪਾਰਟੀ ਦੂਜੇ ਨੰਬਰ ਤੇ ਰਹੀ। ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਨਾਮੋ ਨਿਸ਼ਾਨ ਪੰਜਾਬ ਦੀ ਸਰਜ਼ਮੀਨ ਤੋਂ ਲੋਕਾਂ ਨੇ ਮਿਟਾ ਦਿੱਤਾ। ਪੰਜਾਬ ਦੇ ਲੋਕਾਂ ਦੋਨਾਂ ਪਾਰਟੀਆਂ ਦਾ ਸਫਾਇਆ ਕਰਤਾ, ਦੋਨਾਂ ਪਾਰਟੀ ਨੂੰ ਹਾਸ਼ੀਏ ਤੇ ਧੱਕਤਾ, ਕਿਉਂਕਿ ਉਹਨਾਂ ਨੇ ਪੰਜਾਬ ਦੇ ਅੰਦਰ ਜਿੱਥੇ ਨਸ਼ਿਆਂ ਦਾ ਵਪਾਰ ਫੈਲਾਇਆ, ਉੱਥੇ ਸਾਡੇ ਧਾਰਮਿਕ ਗ੍ਰੰਥ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਆ ਉਹ ਵੀ ਇਹਨਾਂ ਦੇ ਸਮੇਂ 'ਚ ਹੋਈ, ਉਹ ਵੀ ਅਕਾਲੀ ਦਲ ਬੀਜੇਪੀ ਦੇ ਸਮੇਂ 'ਚ ਹੋਈ। ਔਰ ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਡਿਊਟੀ ਲਾਈ, ਆਮ ਆਦਮੀ ਪਾਰਟੀ ਨੂੰ ਸੱਤਾ ਸੌਂਪੀ ਔਰ ਪਿਛਲੇ ਤਿੰਨਾਂ ਸਾਲਾਂ 'ਚ ਵੱਡੇ ਪੱਧਰ ਤੇ ਪੰਜਾਬ ਸੁਧਾਰ ਕੀਤੇ। ਪਿਛਲੇ ਤਿੰਨਾਂ ਸਾਲਾਂ 'ਚ ਸਭ ਤੋਂ ਵੱਧ ਰਿਕਵਰੀਆਂ ਜਿਹੜੀਆਂ ਨੇ, ਜੇ ਪਿਛਲੇ ਪੰਦਰਾਂ ਸਾਲਾਂ ਦਾ ਮੁਕਾਬਲਾ ਕਰ ਲਈਏ ਉਹਦੇ ਨਾਲੋਂ ਵੱਧ ਰਿਕਵਰੀਆਂ ਹੋਈਆਂ। ਜਿਹੜੇ ਸਜ਼ਾ ਦਾ ਦਾਇਰਾ, ਜਿਹੜੀ ਸਜ਼ਾ ਕਰਾਉਣ ਦੀ ਦਾਇਰਾ ਜਿਹੜੀ ਅਕਾਲੀ ਦਲ ਬੀਜੇਪੀ ਦੇ ਸਮੇਂ ਚਾਲੀ ਪਰਸੈਂਟ ਸਭ ਤੋਂ ਲੋਐਸਟ ਰੇਟ ਦੇ ਉੱਤੇ, ਕਾਂਗਰਸ ਦੇ ਸਮੇਂ ਅਠਵੰਜਾ ਪਰਸੈਂਟ। ਓਵਰਆਲ ਮੈਂ ਪੰਜਾਬ ਦੀ ਗੱਲ ਕਰ ਰਿਹਾ ਤਾਂ ਆਮ ਆਦਮੀ ਪਾਰਟੀ ਦੇ ਸਮੇਂ ਛਿਆਸੀ ਪਰਸੈਂਟ, ਛਿਆਸੀ ਪਰਸੈਂਟ ਜੋ ਕਨਵਿਕਸ਼ਨ ਰੇਟ ਆ ਪੰਜਾਬ ਦਾ। ਮੈਂ ਐਨਡੀਪੀਐਸ ਐਕਟ ਦੀ ਗੱਲ ਕਰ ਰਿਹਾ, ਕੱਲੇ ਦੀ ਕੱਲੇ ਐਨਡੀਪੀਐਸ ਐਕਟ ਦੀ ਗੱਲ ਕਰ ਰਿਹਾ ਜਿਹੜਾ ਨਸ਼ਿਆਂ ਤੇ ਲਾਗੂ ਹੁੰਦਾ, ਉਸ ਐਕਟ ਦੀ ਗੱਲ ਕਰ ਰਿਹਾ। ਅਕਾਲੀ ਦਲ ਵੇਲੇ ਚਾਲੀ, ਕਾਂਗਰਸ ਵੇਲੇ ਅਠਵੰਜਾ, ਆਮ ਆਦਮੀ ਪਾਰਟੀ ਵੇਲੇ ਛਿਆਸੀ ਪਰਸੈਂਟ। ਕਿ ਅਸੀਂ ਆਪਣੀ ਮਸ਼ੀਨਰੀ ਨੂੰ, ਅਸੀਂ ਆਪਣੇ ਪੁਲਿਸ ਤੰਤਰ ਨੂੰ ਕਿਸ ਤਰ੍ਹਾਂ ਮਜ਼ਬੂਤ ਕੀਤਾ, ਕਿਉਂਕਿ ਜਦੋਂ ਮੈਂ ਬਜਟ ਬਣਾਉਣਾਗਾ ਹਰ ਇੱਕ ਵਾਰ ਮੈਂ ਕੋਸ਼ਿਸ਼ ਕਰਦਾਗਾ ਕਿ ਪੁਲਿਸ ਨੂੰ ਮਾਡਰਨਾਈਜੇਸ਼ਨ ਜਿਹੜੀ ਆ ਕੀਤੀ ਜਾਵੇ, ਨਵੇਂ ਇਕਵਿਪਮੈਂਟ ਲੈ ਕੇ ਦਿੱਤੇ ਜਾਣ, ਹਰ ਇੱਕ ਤਰੀਕਾ ਵਰਤਿਆ ਜਾਵੇ ਤਾਂ ਕਿ ਸਾਡੀ ਪੰਜਾਬ ਪੁਲਿਸ ਜਿਹੜੀ ਆ ਹੋਰ ਸਟਰੋਂਗ ਹੋਵੇ, ਖਾਸ ਕਰਕੇ ਬਾਰਡਰ ਦੇ ਜ਼ਿਲ੍ਹਿਆਂ ਦੀ ਮੈਂ ਜੇ ਗੱਲ ਗੱਲ ਕਰਾਂ। ਛਿਆਸੀ ਪਰਸੈਂਟ ਰੇਟ ਤੇ ਪਹੁੰਚਿਆ। ਮੈਂ ਅੱਜ ਹੀ ਦੇਖ ਰਿਹਾ ਸੀਗਾ ਜਿਹਦੇ ਵਿੱਚ ਸੰਗਰੂਰ ਤਰਾਨਵੇਂ ਪਰਸੈਂਟ, ਤਿਰਾਨਵੇਂ ਪਰਸੈਂਟ, ਨਵਾਂ ਸ਼ਹਿਰ ਨੜਿੰਨਵੇਂ ਪਰਸੈਂਟ, ਰੋਪੜ ਪਚਾਨਵੇਂ ਪਰਸੈਂਟ। ਕੁਝ ਕੁ ਜ਼ਿਲ੍ਹੇ ਨੇ ਜਿਨ੍ਹਾਂ ਦਾ conviction rate more than ਨੱਬੇ ਪਰਸੈਂਟ ਆ।
ਪੂਰੇ ਦੇਸ਼ ਦੇ ਅੰਦਰ ਪੂਰੇ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਜ਼ਿਆਦਾ ਨੇਗੀਆਂ, ਲਗਭਗ ਬਾਈ ਰਾਜਾਂ 'ਚ ਨੇਗੀਆਂ, ਔਰ ਦੂਜੇ ਨੰਬਰ ਤੇ ਕਾਂਗਰਸ ਪਾਰਟੀ ਆਉਂਦੀ ਆ, ਤੀਜੇ ਨੰਬਰ ਤੇ ਆਮ ਆਦਮੀ ਪਾਰਟੀ ਆਉਂਦੀ ਆ। ਔਰ ਸਾਡੀ ਸਰਕਾਰ ਇੱਕ ਰਾਜ ਦੇ ਅੰਦਰ ਆ, ਪੰਜਾਬ ਦੇ ਅੰਦਰ ਆ, ਔਰ ਸਾਡਾ ਕਨਵਿਕਸ਼ਨ ਰੇਟ ਜਿਹੜਾ ਉਹ ਪੂਰੇ ਭਾਰਤ ਦੇ ਅੰਦਰੋਂ ਸਭ ਤੋਂ ਜ਼ਿਆਦਾ ਗਾ, ਕਿਉਂਕਿ ਅਸੀਂ ਆਪਦੇ ਹਰ ਇੱਕ ਚੀਜ਼ ਨੂੰ, ਚਾਹੇ ਉਹ ਪ੍ਰੋਸੀਕਿਊਸ਼ਨ ਆ, ਚਾਹੇ ਇਨਵੈਸਟੀਗੇਸ਼ਨ ਏਜੰਸੀਆਂ ਨੇ, ਚਾਹੇ ਪੰਜਾਬ ਪੁਲਿਸ ਦਾ ਤੰਤਰ ਆ, ਉਹਨਾਂ ਤਿੰਨਾਂ ਵਿੰਗਾਂ ਨੂੰ ਅਸੀਂ ਬੁਰੀ ਤਰ੍ਹਾਂ ਤਾਕਤ ਦਿੱਤੀ ਆ, ਉਹਨਾਂ ਨੂੰ ਹੋਰ ਤਾਕਤਵਰ ਬਣਾਇਆਗਾ। ਇਹੀ ਕਾਰਨ ਆ ਕਿ ਪੰਜਾਬ ਦੇ ਅੰਦਰ ਕਨਵਿਕਸ਼ਨ ਰੇਟ ਜ਼ਿਆਦਾ ਵਧਿਆਗਾ। ਨਹੀਂ ਤਾਂ ਇਹਨਾਂ ਦੇ ਸਮੇਂ ਜਾਂ ਤਾਂ ਚਲਾਨ ਨਹੀਂ ਪੇਸ਼ ਹੁੰਦੇ ਸੀ, ਸਮੇਂ ਸਿਰ ਚਲਾਨ ਨਹੀਂ ਪੇਸ਼ ਹੁੰਦੇ ਸੀ, ਚਲਾਨ ਨਾ ਪੇਸ਼ ਹੋਣ ਦੇ ਕਾਰਨ ਹੀ ਕਈ ਵਾਰ ਦੋਸ਼ੀ ਬਚ ਰਹਿੰਦੇ ਸੀ। ਮੈਂ ਦੇਖ ਰਿਹਾ ਸੀ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਅਗਵਾਈ 'ਚ ਜੋ ਕਮੇਟੀ ਬਣਾਈ ਆ ਯੁੱਧ ਨਸ਼ਿਆਂ ਵਿਰੁੱਧ, ਉਸ ਸਬ ਕਮੇਟੀ ਦਾ ਮੈਨੂੰ ਮੁਖੀ ਬਣਾਇਆਗਾ। ਜਦੋਂ ਮੈਂ ਰਿਵਿਊ ਕਰ ਰਿਹਾ ਸੀਗਾ ਲਾਸਟ ਮੀਟਿੰਗ ਦੇ ਅੰਦਰ, ਤਾਂ ਡੀਜੀਪੀ ਸਾਹਿਬ ਨੇ ਬਹੁਤ ਅੱਛਾ ਅੰਕੜਾ ਪੇਸ਼ ਕੀਤਾ ਕਿ ਅਸੀਂ ਪਿਛਲੇ ਸਮੇਂ ਦੌਰਾਨ ਲਗਭਗ ਬਾਰਾਂ ਹਜ਼ਾਰ ਮੁਕੱਦਮੇ ਜਿਹੜੇ ਨੇ ਐਨਡੀਪੀਐਸ ਐਕਟ ਦੇ ਦਰਜ ਕੀਤੇ ਨੇ, ਪਰ ਲੇਕਿਨ ਸਿਰਫ ਤੇ ਸਿਰਫ ਚੌਵੀ ਕੇਸਾਂ ਦੇ ਅੰਦਰ ਡਿਫਾਲਟ ਬੇਲ ਹੋਈ ਆ। ਸਿਰਫ ਚੌਵੀ ਕੇਸਾਂ ਦੇ ਅੰਦਰ ਜਿਹੜੀ ਆ ਉਹ ਪੁਲਿਸ ਨੇ ਸਮੇਂ ਸਿਰ ਚਲਾਨ ਨਹੀਂ ਕੀਤਾ, ਜਦ ਕਿ ਗਿਆਰਾਂ ਹਜ਼ਾਰ ਨੌ ਸੌ ਤੋਂ ਵੱਧ ਕੇਸਾਂ 'ਚ ਪੰਜਾਬ ਪੁਲਿਸ ਨੇ ਆਪਣਾ ਚਲਾਨ, ਜਿਹਨੂੰ ਚਾਰਜ ਸ਼ੀਟ ਕਹਿੰਦੇ ਨੇ, ਉਹ ਸਮੇਂ ਸਿਰ ਦਾਇਰ ਕੀਤੀ। ਇਹ ਬਹੁਤ ਵੱਡੀ ਪ੍ਰਾਪਤੀ ਜਿਹੜੀ ਆ ਮੈਂ ਸਮਝਦਾ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਆ, ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦੀ ਆ, ਕਿਉਂਕਿ ਸਾਡੀ ਪੰਜਾਬ ਪੁਲਿਸ ਜਿਹੜੀ ਆ ਉਹ ਬੜੇ ਅੱਛੇ ਤਰੀਕੇ ਦੇ ਨਾਲ ਕੰਮ ਕਰ ਰਹੀ ਆ। ਹੁਣ ਜੋ ਯੁੱਧ ਨਸ਼ਿਆਂ ਵਿਰੁੱਧ ਪਿਛਲੇ ਪੱਚੀ ਫਰਵਰੀ ਤੋਂ ਅਸੀਂ ਸਟਾਰਟ ਕੀਤਾ ਗਿਆ, ਅਸੀਂ ਇਸ ਲੜਾਈ ਨੂੰ ਅੰਤਮ ਦੌਰ 'ਚ ਲੈ ਕੇ ਗਿਆਂਗੇ। ਇਹ ਲੜਾਈ ਹੁਣ ਫੈਸਲਾ ਕੁਨ ਦੌਰ 'ਚ ਸ਼ਾਮਲ ਹੋ ਚੁੱਕੀ ਆ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ ਪੰਜਾਬ 'ਚ ਤੁਹਾਨੂੰ ਨਸ਼ੇ ਕਰਨ ਵਾਲਾ ਜਾਂ ਨਸ਼ੇ ਵੇਚਣ ਵਾਲਾ ਪੰਜਾਬ 'ਚ ਨਹੀਂ ਮਿਲੂਗਾ। ਜਾਂ ਤਾਂ ਨਸ਼ੇ ਵੇਚਣ ਵਾਲੇ ਪੰਜਾਬ ਛੱਡ ਜਾਣਗੇ ਜਾਂ ਉਹ ਜੇਲ੍ਹਾਂ ਚਲੇ ਜਾਣਗੇ, ਬਿਲਕੁਲ ਸਪਸ਼ਟ ਆ। ਹਾਂ, ਜਿਹੜੇ ਸਾਡੇ ਭਰਾ ਜਾਂ ਸਾਡਾ ਕੋਈ ਹੋਰ ਵਿਅਕਤੀ ਜਿਹੜਾ ਨਸ਼ਿਆਂ ਦਲਦਲ 'ਚ ਫਸ ਗਿਆ, ਅਸੀਂ ਉਹਦੇ ਨਾਲ ਹਮਦਰਦੀ ਭਰਿਆ ਵਤੀਰਾ ਬਣਾ ਰਹੇ ਹਾਂਗੇ, ਉਹਨੂੰ ਬਣਾ ਕੇ ਉਹਦਾ ਇਲਾਜ ਕਰ ਰਹੇ ਹਾਂਗੇ, ਉਹਨੂੰ ਦਿਮਾਗੀ ਤੌਰ ਤੇ ਠੀਕ ਕਰ ਰਹੇ ਹਾਂ। ਇਹ ਸਾਡੀ ਪ੍ਰਾਇਓਰਟੀ ਆ, ਅਸੀਂ ਉੱਤੇ ਲੱਗੇ ਹੋਏ ਹਾਂਗੇ। ਪਿਛਲੇ ਪੱਚੀ ਤਰੀਕ ਤੋਂ ਲੈ ਕੇ ਹੁਣ ਤੱਕ ਲਗਭਗ ਬਾਈ ਘਰਾਂ, ਬਾਈ ਉਹਨਾਂ ਡਰੱਗ ਪੈਡਲਰਾਂ ਦੇ ਘਰ ਜਿਹੜੇ ਨੇ ਉਹ ਢਾਹੇ ਗਏ ਨੇ, ਜਿਹੜੇ ਕੋਈ ਤਿੰਨ ਕੇਸਾਂ 'ਚ ਇਨਵੋਲਵ ਸੀ, ਕੋਈ ਦਸ ਕੇਸਾਂ 'ਚ ਇਨਵੋਲਵ ਸੀ, ਕੋਈ ਸੱਤ ਕੇਸਾਂ 'ਚ ਇਨਵੋਲਵ ਸੀ, ਕੋਈ ਪੰਦਰਾਂ ਕੇਸਾਂ 'ਚ ਇਨਵੋਲਵ ਸੀ। ਮੇਰੇ ਕੋਲ ਇੱਕ ਵੱਡੀ ਲਿਸਟ ਆ ਜਿਹੜੀ ਦਰਸਾਉਂਦੀ ਆ ਕਿ ਪੰਜਾਬ ਦੇ ਅੰਦਰ ਜਿਹੜੇ ਵੱਡੇ ਵੱਡੇ ਨਸ਼ਾ ਤਸਕਰ ਸੀਗੇ, ਉਹਨਾਂ ਦੇ ਖਿਲਾਫ ਕਿਵੇਂ ਜਿਹੜਾ ਪੰਜਾਬ ਪੁਲਿਸ, ਸਾਡੀ ਪੰਜਾਬ ਸਰਕਾਰ ਜਿਹੜੀ ਆ ਉਹ ਐਕਸ਼ਨ ਲੈ ਰਹੀ ਆ। ਹੁਣੇ ਤੁਹਾਡੇ ਤੋਂ ਮੈਨੂੰ ਪਤਾ ਲੱਗਿਆ ਕਿ ਹੁਣੇ ਐਕਸ਼ਨ ਜਿਹੜਾ ਉਹ ਨਾਭਾ 'ਚ ਵੀ ਚੱਲ ਰਿਹਾ।
ਹੁਣ ਇੱਕ ਲਾਈਵ ਇਲੈਕਸ਼ਨ ਤੁਸੀਂ ਦੇਖਿਆ ਹੋਊਗਾ, ਮੀਡੀਆ ਦੇ ਕੁਝ ਹਿੱਸੇ ਦਿਖਾ ਰਹੇ ਨੇਗੇ ਕਿ ਕਿਸ ਤਰ੍ਹਾਂ ਇੱਕ ਵੱਡਾ ਨਸ਼ਾ ਤਸਕਰ ਜਿਹੜਾ ਨਾਭਾ ਦੇ ਅੰਦਰ, ਨਾਭਾ ਸਿਟੀ ਦੇ ਅੰਦਰ ਨਸ਼ਿਆਂ ਦਾ ਵਪਾਰ ਕਰਦਾ ਸੀ, ਉਹਦੇ ਖਿਲਾਫ ਐਕਸ਼ਨ ਹੋ ਰਿਹਾ ਹੈਗਾ। ਸੋ ਮੈਂ ਕੁਝ ਅੰਕੜੇ ਇਸ ਮੁਹਿੰਮ ਦੀ ਕਾਮਯਾਬੀ ਵੱਲ ਦਬਾਉਣਾ ਧਿਆਨ ਦਿਵਾਉਣਾ ਚਾਹੁੰਦਾ ਕਿ ਇਹ ਮੁਹਿੰਮ ਜਿਹੜੀ ਆ ਉਹ ਕਿਸ ਤਰ੍ਹਾਂ ਕਾਮਯਾਬ ਆ। ਪਿਛਲੇ ਪੱਚੀ ਤਰੀਕ ਤੋਂ ਲੈ ਕੇ ਹੁਣ ਤੱਕ ਲਗਭਗ ਅੱਠ ਸੌ ਪਚੱਤਰ ਦੇ ਕਰੀਬ, ਅੱਠ ਸੌ ਪਚੱਤਰ, ਕਿਉਂਕਿ ਇਹ ਮੇਰੇ ਕੋਲ ਸਵੇਰ ਦਾ ਅੰਕੜਾ ਗਾ, ਹੁਣ ਥੋੜਾ ਅੰਕੜਾ ਵਧਿਆਗਾ, ਐਫ ਆਈ ਆਰ ਰਜਿਸਟਰ ਹੋਈਆਂ ਨੇਗੀਆਂ ਪਚੱਤਰ, ਗਿਆਰਾਂ ਸੌ ਅਠਾਸੀ ਗਿਆਰਾਂ ਸੌ ਅਠਾਸੀ ਜਿਹੜਾ ਦਾ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਲੋਕ ਸੀ, ਉਹਨਾਂ ਨੂੰ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ ਗਿਆ, ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਗਿਆ। ਜੇ ਮੈਂ ਹੈਰੋਇਨ ਦੀ ਗੱਲ ਕਰਾਂ, ਇਸ ਸਮੇਂ ਦੌਰਾਨ ਲਗਭਗ ਅਠਾਹਠ ਕੇਜੀ, ਅਠਾਹਠ ਕਿਲੋ ਜਿਹੜੀ ਆ ਉਹ ਹੈਰੋਇਨ ਫੜੀ ਗਈ ਆ ਔਰ ਪਾਪੀ ਹਸਕ, ਜਿਹਨੂੰ ਪੰਜਾਬੀ 'ਚ ਭੁੱਕੀ ਕਹਿ ਦਿੰਦੇ ਹੈਗੇ, ਅੱਠ ਕੁਇੰਟਲ ਤਿਹੱਤਰ ਕਿਲੋ ਤੋਂ ਜ਼ਿਆਦਾ ਜਿਹੜੀ ਉਹਦੀ ਉਹ ਵੀ ਬਰਾਮਦਗੀ ਜਿਹੜੀ ਆ ਇਹਨਾਂ ਸਮੇਂ ਦੌਰਾਨ ਹੋਈ ਆ। ਅਫੀਮ, ਓਪੀਅਮ ਜਿਹਨੂੰ ਅਸੀਂ ਕਹਿੰਦੇ ਆ, ਅਫੀਮ ਕਹਿ ਦਿੰਦੇ ਆ, ਬਿਆਲੀ ਕਿਲੋ ਤੋਂ ਵੱਧ ਇਹਦੀ ਰਿਕਵਰੀ ਹੋਈ ਆ। ਇਸੇ ਤਰ੍ਹਾਂ ਚਰਸ ਸਾਢੇ ਤਿੰਨ ਕਿਲੋ ਤੋਂ ਉੱਪਰ ਚਰਸ ਦੀ ਬਰਾਮਦਗੀ ਹੋਈ ਆ। ਜੇ ਟੈਬਲੇਟ ਜਾਂ ਕੈਪਸੂਲ ਕਹਿ ਦਿੰਦੇ ਜਿਹਨਾਂ ਨੂੰ ਅੱਜਕੱਲ, ਕਿਉਂਕਿ ਮੈਡੀਕਲ ਨਸ਼ਾ ਜਿਹੜਾ ਚਿੱਟਾ ਜਿਹਨੂੰ ਆਪਾਂ ਕਹਿੰਦੇ ਨੇ ਵਿਕਦਾਗਾ, ਉਹ ਵੀ ਲਗਭਗ ਛੇ ਲੱਖ ਚੁਹੱਤਰ ਹਜ਼ਾਰ ਤਿੰਨ ਸੌ ਸੱਤਰ ਟੈਬਲੇਟ, ਛੇ ਲੱਖ ਚੁਹੱਤਰ ਹਜ਼ਾਰ ਤਿੰਨ ਸੌ ਸੱਤਰ ਟੈਬਲੇਟ ਜਿਹੜੀਆਂ ਨੇਗੀਆਂ, ਉਹ ਵੀ ਇਸ ਥੋੜਾ ਜਿਹਾ ਸਮੇਂ ਦੌਰਾਨ ਇਸ ਥੋੜਾ ਜਿਹਾ ਸਮੇਂ ਦੌਰਾਨ ਜਿਹੜਾ ਉਹ ਅਸੀਂ, ਜੇ ਮੈਂ ਗੱਲ ਕਰਾਂ ਤਾਂ ਬਾਰਾਂ ਦਿਨਾਂ ਦੇ ਸਮੇਂ ਦੌਰਾਨ ਅਸੀਂ ਫੜਿਆ ਗਿਆ। ਇਸ ਤੋਂ ਬਿਨਾਂ ਕਾਫੀ ਵੱਡੀ ਪੱਧਰ ਤੇ ਲਗਭਗ ਪੈਂਤੀ ਲੱਖ ਰੁਪਇਆ ਹੁਣ ਤੱਕ ਡਰੱਗ ਮਨੀ ਜਿਹੜੀ ਆ ਉਹ ਵੀ ਅਸੀਂ ਬਰਾਮਦ ਕਰ ਚੁੱਕੇ। ਪੈਂਤੀ ਲੱਖ ਰੁਪਇਆ ਡਰੱਗ ਮਨੀ ਹੋਈ ਹੈਗੀ। ਗੱਲ ਇਹ ਨਹੀਂ ਕਿ ਅਸੀਂ ਨਸ਼ੇ ਫੜਦੇ ਆਂਗੇ, ਮੈਂ ਦੁਬਾਰਾ ਬੋਲ, ਨਸ਼ੇ ਦੀ ਗੱਲ ਨਹੀਂ ਨਾ, ਇਹਦੇ ਨਾਲ ਦੀ ਨਾਲ ਇਹ ਕੀ ਆ ਕਿ ਅਸੀਂ ਨਾਲ ਦੀ ਨਾਲ ਇੱਕ ਜਨ ਸੰਪਰਕ ਮੁਹਿੰਮ ਵੀ ਸ਼ੁਰੂ ਕੀਤੀ ਆ, ਇੱਕ ਅਵੇਅਰਨੈਸ ਡਰਾਈਵ ਜਿਹੜੀ ਆ ਉਹ ਵੀ ਸ਼ੁਰੂ ਕੀਤੀ ਆ ਕਿ ਲੋਕਾਂ ਦੇ ਅੰਦਰ ਜਾਗਰਤੀ ਪੈਦਾ ਕੀਤੀ ਜਾਵੇ, ਲੋਕਾਂ ਨੂੰ ਕਿਸ ਤਰ੍ਹਾਂ ਜੋ ਸਰਕਾਰ ਚੰਗਾ ਕੰਮ ਕਰ ਰਹੀ ਹੈ ਉਹਦੇ ਨਾਲ ਜੋੜਿਆ ਜਾਵੇ ਔਰ ਨਸ਼ਿਆਂ ਦੇ ਵਿਰੁੱਧ ਲਾਮਬੰਦ ਕੀਤਾ ਜਾਵੇ। ਇਸ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਆ, ਇਹਨੂੰ ਇੱਕ ਮਿਸ਼ਨ ਮੋਡ ਤੇ ਆ ਸਰਕਾਰ ਚਲਾ ਰਹੀ ਹੈ ਕਿ ਤਾਂ ਕਿ ਪੂਰੇ ਪੰਜਾਬ ਦਾ ਹਰ ਇੱਕ ਬੱਚਾ ਬੱਚਾ ਇਹਦਾ ਸਾਥੀ ਬਣ ਕੇ, ਸਾਰਥੀ ਬਣ ਕੇ ਜਿਹੜਾ ਉਹ ਅਹਿਮ ਭੂਮਿਕਾ ਨਿਭਾਵੇ। ਮੰਗ ਹੋਈ ਆ ਕਿ ਦੁਬਾਰਾ ਦੱਸਿਆ ਜਾਵੇ ਕਿ ਕੁੱਲ ਐਫ ਆਈ ਆਰ ਅੱਠ ਸੌ ਪਚੱਤਰ, ਕੁੱਲ ਜਿਹੜੇ ਪਰਸਨ ਅਰੈਸਟ ਹੋਏ ਨੇ ਹੁਣ ਤੱਕ ਗਿਆਰਾਂ ਸੌ ਅਠਾਸੀ, ਹੈਰੋਇਨ ਜਿਹੜੀ ਫੜੀ ਗਈ ਆ ਉਹ ਲਗਭਗ ਅਠਾਹਠ ਕਿਲੋ ਤੋਂ ਉੱਪਰ, ਅਠਾਹਠ ਕੇਜੀ ਤੋਂ ਉੱਪਰ, ਪਾਪੀ ਹਸਕ ਭੁੱਕੀ ਜਿਹਨੂੰ ਆਪਾਂ ਕਹਿ ਦਿੰਦੇ ਆ ਉਹ ਅੱਠ ਕੁਇੰਟਲ ਤਿਹੱਤਰ ਕਿਲੋ, ਓਪੀਅਮ ਅਫੀਮ ਜਿਹੜੀ ਆ ਉਹ ਬਿਆਲੀ ਕਿਲੋ ਤੋਂ ਉੱਪਰ। ਇਸੇ ਤਰ੍ਹਾਂ ਜਿਹੜੀਆਂ ਗੋਲੀਆਂ ਕਹਿ ਦਿੰਦੇ ਆ ਕਿ ਗੋਲੀਆਂ ਵਿਕਦੀਆਂ ਨੇਗੀਆਂ ਉਹ ਛੇ ਲੱਖ ਚੁਹੱਤਰ ਹਜ਼ਾਰ ਤਿੰਨ ਸੌ ਸੱਤਰ। ਇਸੇ ਤਰੀਕੇ ਲਗਭਗ ਪੈਂਤੀ ਲੱਖ ਰੁਪਇਆ ਜਿਹੜਾ ਉਹ ਜਿਹੜਾ ਨਸ਼ੇ ਤੋਂ ਪੈਸਾ ਕਮਾਇਆਗਾ, ਨਸ਼ਾ ਵੇਚ ਕੇ ਪੈਸਾ ਕਮਾਇਆਗਾ, ਉਹ ਵੀ ਅਸੀਂ ਜਿਹੜਾ ਬਰਾਮਦ ਕੀਤਾਗਾ। ਮੈਨੂੰ ਇਸ ਗੱਲ ਇਹ ਗੱਲ ਸਾਂਝੀ ਕਰਦਿਆਂ ਬੜੀ ਖੁਸ਼ੀ ਹੋ ਰਹੀ ਆ ਕਿ ਪੰਜਾਬ ਦੇ ਜਿਹੜੇ ਬੱਚੇ ਕਾਲਜਾਂ 'ਚ ਜਾਂਦੇ ਨੇ, ਯੂਨੀਵਰਸਿਟੀਆਂ ਜਾਂਦੇ ਨੇਗੇ, ਉਹਨਾਂ ਦੇ ਨਾਲ ਮੀਟਿੰਗਾਂ ਹੁਣ ਤੱਕ ਲਗਭਗ ਇੱਕ ਹਜ਼ਾਰ ਅਠਾਈ ਮੀਟਿੰਗਾਂ ਇੱਕ ਹਜ਼ਾਰ ਅਠਾਈ ਮੀਟਿੰਗਾਂ ਜਿਹੜੀਆਂ ਉਹ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ, ਸਰਕਾਰ ਦੇ ਨੁਮਾਇੰਦਿਆਂ ਵੱਲੋਂ ਹੋਈਆਂ ਨੇਗੀਆਂ। ਔਰ ਪਿੰਡਾਂ ਦੇ ਅੰਦਰ ਸੰਪਰਕ ਮੁਹਿੰਮ ਜਿਹੜੀ ਆ ਉਹ ਬੜੀ ਤੇਜ਼ੀ ਦੇ ਨਾਲ ਸ਼ੁਰੂ ਹੋ ਚੁੱਕੀ ਆ। ਔਰ ਖਾਸ ਕਰਕੇ ਜੇ ਮੈਂ ਗੱਲ ਕਰਾਂ ਪਿੰਡਾਂ ਦੇ ਅੰਦਰ ਡਿਫੈਂਸ ਜਿਹੜੀਆਂ ਕਮੇਟੀਆਂ ਨੇਗੀਆਂ, ਜਿਹੜੀਆਂ ਡਿਫੈਂਸ ਕਮੇਟੀਆਂ ਨੇ ਉਹ ਬਣ ਰਹੀਆਂ ਨੇਗੀਆਂ, ਜਿਹਦੇ ਅੰਦਰ ਅਸੀਂ ਸਾਰੇ ਰਿਟਾਇਰਡ ਪੈਰਾਮਿਲਟਰੀ ਫੋਰਸਸ ਦੇ ਬੰਦਿਆਂ ਨੂੰ, ਮਿਲਟਰੀ ਦੇ ਬੰਦਿਆਂ ਨੂੰ, ਰਿਟਾਇਰਡ ਪੰਜਾਬ ਪੁਲਿਸ ਦੇ ਬੰਦਿਆਂ ਨੂੰ, ਚੁਣੇ ਹੋਏ ਨੁਮਾਇੰਦੇ, ਖਾਸ ਕਰਕੇ ਸਰਪੰਚ, ਪੰਚ, ਐਮਸੀ ਸਾਹਿਬਾਨ, ਨੰਬਰਦਾਰ ਸਾਹਿਬਾਨ, ਉਹਨਾਂ ਸਾਰੇ ਲੋਕਾਂ ਨੂੰ ਅਸੀਂ, ਰਿਟਾਇਰਡ ਟੀਚਰ ਸਾਹਿਬਾਨ, ਉਹਨਾਂ ਸਾਰੇ ਲੋਕਾਂ ਦੀਆਂ ਕਮੇਟੀਆਂ ਬਣਾ ਰਹੇ ਹਾਂ ਤਾਂ ਕਿ ਉਹ ਆਪ ਆ ਕੇ ਇਸ ਮੁਹਿੰਮ ਦਾ ਹਿੱਸਾ ਬਣਨ। ਕਿਉਂਕਿ ਜਦੋਂ ਸੁਸਾਇਟੀ ਜਿਹੜੀ ਆ ਜਦੋਂ ਸੁਸਾਇਟੀ ਜਿਹੜੀ ਆ ਉਹ ਇਹ ਚੰਗੇ ਕਾਜ ਦਾ ਸਾਥ ਦੇਊਗੀ ਤਾਂ ਮੈਂ ਸਮਝਦਾ ਪੰਜਾਬ ਦੇ ਅੰਦਰੋਂ ਨਸ਼ਾ ਜਿਹੜਾ ਖਤਮ ਹੋਊਗਾ ਔਰ ਪੰਜਾਬ ਜਿਹੜਾ ਨਸ਼ਾ ਮੁਕਤ ਹੋਊਗਾ। ਕਿਉਂਕਿ ਨਹੀਂ ਇਹ ਸਰਕਾਰਾਂ ਜਿਹੜੀਆਂ ਨੇ, ਚਾਹੇ ਉਹ ਅਕਾਲੀ ਦਲ, ਬੀਜੇਪੀ, ਕਾਂਗਰਸ ਪਾਰਟੀ, ਇਹਨਾਂ ਦੇ ਹੱਥ ਜਿਹੜੇ ਨੇਗੇ ਉਹ ਨਸ਼ਾ ਤਸਕਰਾਂ ਨਾਲ ਮਿਲੇ ਹੋਏ ਸੀਗੇ। ਇਹੀ ਕਾਰਨ ਆ ਕਿ ਪੰਜਾਬ ਚੋਂ ਨਸ਼ਾ ਖਤਮ ਨਹੀਂ ਹੋ ਰਿਹਾ ਸੀ। ਪਰ ਪਿਛਲੇ ਤਿੰਨ ਸਾਲ ਦਾ ਰਿਕਾਰਡ ਆ ਮੈਂ ਤੁਹਾਡੇ ਸਾਹਮਣੇ ਦਿੱਤਾ ਗਾ, ਔਰ ਜਿਹੜਾ ਲਗਭਗ ਪਿਛਲੇ ਬਾਰਾਂ ਦਿਨਾਂ ਦਾ ਰਿਕਾਰਡ ਆ ਉਹ ਦਰਸਾਉਂਦਾਗਾ ਕਿ ਪੰਜਾਬ ਦੇ ਅੰਦਰ ਨਸ਼ੇ ਜਿਹੜੇ ਨੇਗੇ ਉਹ ਹੁਣ ਖਾਤਮੇ ਵੱਲ ਵਧ ਰਹੇ ਨੇਗੇ। Thank you ਜੀ।
ਅਹ ਚੀਮਾ ਸਾਹਿਬ, ਜਿੱਦਾਂ ਤੁਸੀਂ ਕਿਹਾ ਕਿ ਬਾਰਾਂ ਦਿਨਾਂ ਤੋਂ ਲਗਾਤਾਰ ਕਾਰਵਾਈਆਂ ਹੋਈਆਂ ਨੇ, ਬੀਤੇ ਦਿਨ ਭਾਜਪਾ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਗਈ, ਉਸ ਦੇ ਵਿੱਚ ਸਵਾਲ ਚੱਕੇ ਗਏ, ਕਹਿੰਦੇ ਕਿ ਤਿੰਨ ਸਾਲ ਸਰਕਾਰ ਕਿੱਥੇ ਸੀਗੀ, ਤਿੰਨ ਸਾਲ ਕਿਉਂ ਨਹੀਂ ਐਕਸ਼ਨ ਹੋਇਆ? ਔਰ ਉਸ ਦਿਨ ਕਿਤੇ ਨਾ ਕਿਤੇ ਸ਼ਾਇਦ ਇੱਕ ਲੱਖ ਦੇ ਕਰੀਬ ਕੋਈ ਡਰੱਗ ਮਨੀ ਫੜੀ ਗਈ ਹੋਣੀ ਹੈ। ਕਹਿੰਦੇ ਕਿ ਇੰਨੀ ਡਰੱਗ ਮਨੀ ਨੂੰ ਅਹ, ਜਿਹੜਾ ਫੜ ਕੇ ਆਪਣੀ ਪਿੱਠ ਥਪਥਪਾਉਂਦੀ ਪਈ ਹੈ ਸਰਕਾਰ, ਜੋ ਕਿ ਸਿੱਧੇ ਤੌਰ ਤੇ ਮਨਜਿੰਦਰ ਸਿੰਘ ਸਿਰਸਾ ਦਾ ਵੀ ਕਹਿਣਾ ਸੀ।
ਮੈਂ ਉੱਥੇ ਹੀ ਆ ਰਿਹਾ ਕਿ ਜਦੋਂ ਉਹਨਾਂ ਦੀ ਸਰਕਾਰ ਦਸ ਸਾਲ ਸੀ ਪੰਜਾਬ ਦੇ ਅੰਦਰ, ਜਦੋਂ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦੀ ਸਾਂਝੀ ਸਰਕਾਰ ਦਸ ਸਾਲ ਰਹੀ, ਉਸ ਸਮੇਂ ਚਿੱਟੇ ਦਾ ਨਾਮ ਪਹਿਲੀ ਵਾਰ ਪੰਜਾਬ ਦੇ ਲੋਕਾਂ ਨੇ ਸੁਣਿਆ। ਉਸ ਸਮੇਂ ਚਰਸ ਦਾ ਨਾਮ, ਸਮੈਕ ਦਾ ਨਾਮ ਪੰਜਾਬ ਦੇ ਲੋਕਾਂ ਨੇ ਪਹਿਲੀ ਵਾਰ ਸੁਣਿਆ। ਭਾਰਤੀ ਜਨਤਾ ਪਾਰਟੀ ਇਸ ਦਾ ਜਵਾਬ ਦੇਣਗੇ? ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾਗਾ ਕਿ ਤੁਸੀਂ ਪੰਜਾਬ ਦੇ ਨੌਜਵਾਨ ਦਲਦਲ ਵੱਲ ਤੁਸੀਂ ਧੱਕਿਆ, ਹੁਣ ਸਾਡੇ ਤੇ ਤੁਸੀਂ ਸਵਾਲ ਖੜੇ ਕਰਦੇ ਹੋ। ਸਾਡਾ ਤਾਂ ਮੈਂ ਪਹਿਲਾਂ ਦੱਸਿਆ ਕਿ ਸਾਡਾ ਤਾਂ ਰਿਕਵਰੀ ਰੇਟ, ਕਨਵਿਕਸ਼ਨ ਰੇਟ, ਦੋਸ਼ੀਆਂ ਨੂੰ ਫੜਨ ਦਾ ਰੇਟ ਉਹ ਹੁਣ ਤੱਕ ਦਾ ਸਭ ਤੋਂ ਵੱਧ ਹੈਗਾ। ਸੋ ਉਹਨਾਂ ਦੀ ਸਰਕਾਰ ਕਿੱਥੇ ਆ? ਗੁਜਰਾਤ ਦੇ ਅੰਦਰ ਉਹਨਾਂ ਦੀ ਸਰਕਾਰ ਹੈ ਜਿੱਥੋਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਆਉਂਦੇ ਨੇ। ਸਭ ਤੋਂ ਵੱਡੀਆਂ ਵੱਡੀਆਂ ਖੇਪ ਉੱਥੇ ਫੜੀਆਂ ਜਾਂਦੀਆਂ ਨੇਗੀਆਂ, ਗੁਜਰਾਤ 'ਚ ਫੜੀਆਂ ਜਾਂਦੀਆਂ ਨੇਗੀਆਂ, ਗੁਜਰਾਤ ਦੀ ਬੰਦਰਗਾਹ ਤੇ ਫੜੀਆਂ ਜਾਂਦੀਆਂ ਨੇਗੀਆਂ। ਕਦੇ ਪੂਰਾ ਦੇਸ਼ ਦਾ ਮੀਡੀਆ ਵੀ ਨਹੀਂ ਬੋਲਦਾ, ਕਦੇ ਦੇਸ਼ ਦੇ ਲੋਕ ਨਹੀਂ ਬੋਲਦੇ, ਕਿਉਂਕਿ ਉੱਥੇ ਤਾਂ ਆਪੋਜੀਸ਼ਨ ਖਤਮ ਕਰ ਰੱਖੀ ਹੈਗੀ, ਉੱਥੇ ਤਾਂ ਆਪੋਜੀਸ਼ਨ ਦਾ ਦਮ ਕੱਢ ਰੱਖਿਆ ਹੈਗਾ। ਪੂਰਾ ਦੇਸ਼ ਜਾਣਦਾਗਾ ਕਿ ਕਿਸ ਤਰੀਕੇ ਦੇ ਨਾਲ ਉੱਥੋਂ ਨਸ਼ੇ ਜਿਹੜੇ ਨੇ ਪੂਰੇ ਦੇਸ਼ ਦੇ ਅੰਦਰ ਸਪਲਾਈ ਕੀਤੇ ਜਾਂਦੇ ਨੇ। ਜੀ।
ਚੀਮਾ ਸਾਹਿਬ, ਇੱਕ ਪਾਸੇ ਸਰਕਾਰ ਦੀ ਮੁਹਿੰਮ ਹੈ ਯੁੱਧ ਨਸ਼ੇ ਦੇ ਵਿਰੁੱਧ। ਅਹ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਹੁਣੇ ਟਵੀਟ ਕੀਤਾ, ਰੋਸ ਰੈਲੀ ਕਰ ਰਹੇ ਔਰ ਉਹਨਾਂ ਨੇ ਆਪਣੀ ਮੁਹਿੰਮ ਦਾ ਨਾਮ ਰੱਖਿਆ ਕਿ ਨੌਕਰੀ ਦਿਓ ਨਸ਼ਾ ਨਹੀਂ।
ਸ਼ਾਇਦ ਬਾਜਵਾ ਸਾਹਿਬ ਪੰਜਾਬ 'ਚ ਨਹੀਂ ਰਹਿੰਦੇ, ਮੈਨੂੰ ਲੱਗਦਾ ਉਹ ਕਿਸੇ ਬਾਹਰਲੀ ਸਟੇਟ ਦੀ ਗੱਲ ਕਰ ਰਹੇ ਹੋਣਗੇ, ਉਹ ਕਿਸੇ ਭਾਰਤੀ ਜਨਤਾ ਪਾਰਟੀ ਦੀ ਸਟੇਟ ਦੀ ਗੱਲ ਕਰ ਰਹੇ ਹੋਣਗੇ। ਪਿਛਲੀ ਵਾਰ ਵੀ ਉਹਨਾਂ ਨੇ ਤੁਹਾਡੇ ਸਾਹਮਣੇ ਹੀ ਪੰਜਾਬ ਦੀ ਵਿਧਾਨ ਸਭਾ 'ਚ ਨੌਕਰੀਆਂ ਦਾ ਅੰਕੜਾ ਮੰਗਿਆ ਸੀਗਾ ਕਿ ਨੌਕਰੀ ਦਾ ਅੰਕੜਾ ਦਿਓ, ਤੁਸੀਂ ਵੀਡੀਓ ਫੁਟੇਜ ਕਢਾ ਲਓ। ਮੈਂ ਖੁਦ ਅੰਕੜਾ ਰੱਖਿਆ ਸੀ ਉਸ ਸਮੇਂ, I think ਕਿ ਤਰਤਾਲੀ ਹਜ਼ਾਰ ਨੌਕਰੀ ਸੀ ਅਸੀਂ ਦੇ ਚੁੱਕੇ ਸੀ। ਤਰਤਾਲੀ ਹਜ਼ਾਰ ਨੌਕਰੀ ਦਾ ਅੰਕੜਾ ਮੈਂ ਪੰਜਾਬ ਦੀ ਵਿਧਾਨ ਸਭਾ 'ਚ ਰੱਖਿਆ ਸੀਗਾ। ਮੈਂ ਬਾਜਵਾ ਸਾਹਿਬ ਨੂੰ ਕਹੂੰਗਾ, ਬਜਟ ਸੈਸ਼ਨ ਆਉਣ ਵਾਲਾ, ਤੁਸੀਂ ਦੁਬਾਰਾ ਲਿਸਟ ਲੈ ਲਿਓ, ਤੁਸੀਂ ਜਾ ਕੇ ਚੈੱਕ ਕਰ ਲਿਓ। ਹੁਣ ਉਹ ਅੰਕੜਾ ਪੰਜਾਹ ਹਜ਼ਾਰ ਤੋਂ ਉੱਪਰ ਟੱਪ ਗਿਆ ਔਰ ਤੁਹਾਡੇ ਇੱਕ ਮੈਂਬਰ Parliament ਜਿਹੜੇ ਜਿੱਤੇ ਨੇਗੇ, ਉਹ ਇੱਕ ਰੈਲੀ 'ਚ ਬੋਲ ਰਹੇ ਸੀ ਗੁਰਦਾਸਪੁਰ ਤੋਂ ਕਿ ਦੱਸੋ ਕਿਹੜੀ ਨੌਕਰੀ ਮਿਲੀ ਹੈ, ਤਾਂ ਉੱਥੇ ਖੜੇ ਹੋ ਕੇ ਦੇ ਸਾਹਮਣੇ ਹੀ ਜਿਸ ਜਿਸ ਰੈਲੀ 'ਚ ਉਹ ਬੋਲ ਰਹੇ ਸੀ, ਲੋਕਾਂ ਨੇ ਹੱਥ ਖੜੇ ਕੀਤਾ ਸੀ ਕਿ ਮੇਰੇ ਮੁੰਡੇ ਨੂੰ ਮਿਲ ਗਈ, ਮੇਰੀ ਕੁੜੀ ਨੂੰ ਮਿਲ ਗਈ। ਤਾਂ ਉਹਨਾਂ ਨੂੰ ਮੈਂ ਸਮਝਦਾ ਗਰਾਊਂਡ ਤੇ ਆਉਣਾ ਚਾਹੀਦਾ, ਨਾ ਕਿ ਕਿਸੇ ਹੋਰ ਸਟੇਟ 'ਚ ਘੁੰਮਣਾ ਚਾਹੀਦਾ।
ਚੀਮਾ ਸਾਹਿਬ, ਬਜਟ ਸੈਸ਼ਨ ਦਾ ਜ਼ਿਕਰ ਕੀਤਾ ਹੈ। ਬਜਟ ਸੈਸ਼ਨ ਦੇ ਵਿੱਚ ਕੀ ਜਿੱਦਾਂ ਹੁਣ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ ਹੈ, ਇਸ ਨੂੰ ਲੈ ਕੇ ਕੋਈ ਅਲੱਗ ਫੋਰਸ ਬਣਾਉਣ ਨੂੰ ਜਾਂ ਫਿਰ ਕਿਸ ਇਸ ਤੇ ਇਸ ਨੂੰ ਹੋਰ ਕਿਸ ਤਰੀਕੇ ਹੋਰ ਚੈਰਿਸ਼ ਕੀਤਾ ਜਾਣਾ, ਉਸ ਲਈ ਕੋਈ ਬਜਟ ਦੇ ਵਿੱਚ ਐਕਸਟਰਾ ਬਜਟ ਰੱਖਿਆ ਜਾਊ?
ਬਿਲਕੁਲ, ਅਸੀਂ ਇਹਦੇ ਤੇ ਵਿਚਾਰ ਕਰ ਰਹੇ ਹਾਂ ਕਿ ਇਸ ਮੁਹਿੰਮ ਜਿਹੜੀ ਅਸੀਂ ਸ਼ੁਰੂ ਕੀਤੀ ਆ, ਇਹਨੂੰ ਹੋਰ ਸਟਰੈਂਥਨਿੰਗ ਕਰਨ ਦੇ ਲਈ, ਇਹਨੂੰ ਹੋਰ ਤਕੜਾ ਕਰਨ ਦੇ ਲਈ ਅਸੀਂ ਕੀ ਕੀ ਪ੍ਰਾਵਧਾਨ ਕਰੀਏ, ਤੇ ਵਿਚਾਰ ਜਿਹੜਾ ਚੱਲ ਰਿਹਾ ਹੈਗਾ, ਅਜੇ ਬਜਟ ਜਿਹੜਾ ਉਹ ਬਣ ਰਿਹਾ
ਬਿਕਰਮ ਸਿੰਘ ਮਜੀਠੀਆ ਦੇ
ਚੀਮਾ ਸਾਹਿਬ, ਤੁਸੀਂ ਜਾ ਕੇ ਆਏ ਉੱਥੇ ਜਾ ਕੇ ਘੁੰਮ, ਤੁਸੀਂ ਮਾਝੇ 'ਚ ਵੀ ਗਏ ਸੀ, ਅਲੱਗ-ਅਲੱਗ ਤੁਸੀਂ ਜ਼ਿਲ੍ਹਿਆਂ 'ਚ ਘੁੰਮ ਕੇ ਆਏ ਹੋ, ਪੂਰੀ ਟੀਮ ਗਈ ਜਿਹੜੀ ਸੀ ਪੰਜ ਮੈਂਬਰੀ ਜਿਹੜੀ ਕਮੇਟੀ ਬਣਾਈ ਸੀਗੀ।
ਹੈ ਜੀ।
ਤੁਸੀਂ ਕੀ ਪੰਜ ਚੀਜ਼ਾਂ ਗੱਲਾਂ ਦੇਖੀਆਂ ਜਿਹਦੇ ਕਰਕੇ ਤੁਸੀਂ ਜਿਹੜਾ ਪੰਜਾਬ ਦੇ ਵਿੱਚ ਇੰਨੇ ਸਾਲ ਤੋਂ ਨਸ਼ਾ ਚੱਲਦਾ ਆ ਰਿਹਾ ਹੈ, ਕੀ ਤੁਸੀਂ ਇਹ ਤੇ ਚਾਹੁੰਦੇ ਹੋ ਕਿਉਂਕਿ ਵੀ ਜਿਹਦੇ ਨਾਲ ਠੀਕ ਹੋ ਜਾਏਗਾ ਜਲਦੀ? ਕਿਉਂਕਿ ਪ੍ਰਤਾਪ ਬਾਜਵਾ ਚਲੋ ਬਾਕੀ ਤੇ ਕਹੇ ਤਿੰਨ ਸਾਲ ਤਿੰਨ ਮਹੀਨੇ ਜੋ ਵੀ ਕਹਿੰਦੇ ਪਏ ਆਪਾਂ ਨੂੰ।
ਦੇਖੋ, ਬਿਲਕੁਲ ਪਿਛਲੇ ਸਾਲਾਂ 'ਚ ਸਾਡਾ ਯੂਥ ਜਿਹੜਾ ਉਹ ਨਸ਼ਿਆਂ ਵੱਲ ਕਿਉਂ ਗਿਆ, ਬਹੁਤ ਵੱਡਾ ਸਵਾਲ ਹੈਗਾ, ਕਿਉਂਕਿ ਇੱਕ ਮਾਹੌਲ ਜਿਹੜਾ ਪੰਜਾਬ ਦੇ ਅੰਦਰ ਸਿਰਜਿਆ ਗਿਆ ਕਿ ਪੰਜਾਬ 'ਚ ਕੋਈ ਨੌਕਰੀ ਨਹੀਂ ਮਿਲਣੀ। ਜਦੋਂ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ, ਤੁਸੀਂ ਪੂਰਾ ਅੰਕੜਾ ਦੇਖ ਸਕਦੇ ਹੋ, ਦਸਾਂ ਸਾਲਾਂ ਦੌਰਾਨ ਉਹਨਾਂ ਨੇ ਦਸ ਹਜ਼ਾਰ ਨੌਕਰੀ ਨਹੀਂ ਦਿੱਤੀ। ਇਹੀ ਕਾਰਨ ਸੀ ਕਿ ਪੰਜਾਬ ਦਾ ਬ੍ਰੇਨ ਡਰੇਨ ਹੋ ਰਿਹਾ ਸੀ, ਪੰਜਾਬ ਦਾ ਯੂਥ ਜਿਹੜਾ ਉਹ ਬਾਹਰਲੇ ਦੇਸ਼ਾਂ ਵੱਲ ਉਹਨਾਂ ਨੇ ਮੂੰਹ ਕੀਤਾ। ਔਰ ਪੰਜਾਂ ਸਾਲਾਂ 'ਚ ਕਾਂਗਰਸ ਪਾਰਟੀ ਗਿਣਾ ਦੇਵੇ, ਪ੍ਰਤਾਪ ਸਿੰਘ ਬਾਜਵਾ ਗਿਣਾ ਦੇਣ ਕਿ ਉਹਨਾਂ ਨੇ ਦਸ ਹਜ਼ਾਰ ਨੌਕਰੀ ਦਿੱਤੀ ਹੋਵੇ। ਬਾਜਵਾ ਸਾਹਿਬ ਨੂੰ ਚੈਲੰਜ ਹੈ ਮੇਰਾ, ਉਹਨਾਂ ਦੀ ਕਾਂਗਰਸ ਪਾਰਟੀ ਨੂੰ ਚੈਲੰਜ ਹੈ ਮੇਰਾ ਕਿ ਤੁਸੀਂ ਦਸ ਹਜ਼ਾਰ ਦੀ ਲਿਸਟ ਦੇ ਦਿਓ ਕਿ ਦਸ ਹਜ਼ਾਰ ਨੌਕਰੀ ਦਿੱਤੀ ਹੋਵੇ, ਤਾਂ ਇਸ ਤਾਂ ਤਿੰਨਾਂ ਸਾਲਾਂ 'ਚ ਪੰਜਾਹ ਹਜ਼ਾਰ ਦੇ ਕੇ ਤੁਹਾਡੇ ਸਾਹਮਣੇ ਖੜੇ ਆਂਗੇ। ਸੋ ਇਹੀ ਕਾਰਨ ਆ, ਤੁਸੀਂ ਸਾਰੇ ਜਣੇ ਜਾ ਕੇ ਦੇਖ ਲਓ, Punjabi university Patiala, G N D U Amritsar, Ludhiana agriculture university, ਸਾਰੇ ਇੰਜੀਨੀਅਰਿੰਗ ਕਾਲਜ, ਚਾਹੇ ਉਹ ਪ੍ਰਾਈਵੇਟ ਨੇ ਚਾਹੇ ਸਰਕਾਰੀ ਨੇ, ਸਾਰਿਆਂ ਦੇ ਅੰਦਰ ਸੌ ਪਰਸੈਂਟ ਸੀਟਾਂ ਜਿਹੜੀਆਂ ਨੇ ਉਹ ਸਟੂਡੈਂਟ ਦੀਆਂ ਫਿਲ ਹੋਈਆਂ ਨੇ। ਪਿਛਲੇ ਤਿੰਨਾਂ ਸਾਲਾਂ ਦੌਰਾਨ ਇਹ ਸੀਟਾਂ ਫਿਲ ਹੋਈਆਂ ਨੇ। ਕਿਉਂ ਹੋਈਆਂ ਨੇ? ਕਿਉਂਕਿ ਪੰਜਾਬ ਦੇ ਨੌਜਵਾਨ ਨੂੰ ਯਕੀਨ ਹੋ ਗਿਆ, ਵਿਸ਼ਵਾਸ ਹੋ ਗਿਆ, ਉਹਦਾ ਕੌਨਫੀਡੈਂਸ ਜਿਹੜਾ ਪੰਜਾਬ 'ਚ ਬਿਲਡ ਹੋ ਗਿਆ ਕਿ ਪੰਜਾਬ ਦੇ ਅੰਦਰ ਹੁਣ ਨੌਕਰੀ ਵੀ ਮਿਲੂਗੀ, ਪੰਜਾਬ ਦੇ ਅੰਦਰ ਰੋਜ਼ਗਾਰ ਵੀ ਮਿਲੂਗਾ। ਅਸੀਂ ਜੇ ਅੱਜ ਗੱਲ ਕਰਦੇ ਹਾਂ ਕਿ ਅਠਾਸੀ ਹਜ਼ਾਰ ਕਰੋੜ ਦਾ ਨਿਵੇਸ਼ ਹੋਇਆਗਾ ਤੇ ਬਹੁਤ ਵੱਡੀ ਗੱਲ ਆ। ਕਾਂਗਰਸ ਪਾਰਟੀ ਦੇ ਤਿੰਨ ਸਾਲ ਕੋਵਿਡ ਦਾ ਲਾਹਾ ਲੈਂਦੀ ਰਹੀ, ਕਰੋਨਾ ਦਾ ਲਾਹਾ ਲਿਆ ਕਿ ਭਾਈ ਕਰੋਨਾ ਲੱਗਿਆ ਉਹ ਤਾਂ ਭਾਈ ਆਪਦੇ ਮੂੰਹ ਤੇ ਉਦੋਂ ਚਲੋ ਠੀਕ ਆ, ਉਹ ਸਮੇਂ ਦੀ ਮੰਗ ਸੀਗੀ, ਮਾਸਕ ਲਾ ਕੇ ਉਹ ਤਾਂ ਬਾਹਰ ਵਰਕਰਾਂ ਨੂੰ ਮਿਲਣ ਤੱਕ ਨਹੀਂ ਜਾਂਦੇ ਸੀਗੇ। ਉਹਨਾਂ ਨੇ ਤਾਂ ਇੱਕ ਰੁਪਏ ਦਾ ਫੰਡ ਤੱਕ ਨਹੀਂ ਖਰਚਿਆ ਹੈਗਾ। ਉਹ ਦਿਖਾ ਦੇਣ ਤਿੰਨ ਸਾਲ ਉਹ ਕਰੋਨਾ ਦੀ ਸ਼ੀਲਡ ਲੈ ਕੇ ਨਾ ਕਿ ਕਰੋਨਾ ਆ ਗਿਆ, ਕਰੋਨਾ ਆ ਗਿਆ, ਆਰਾਮ ਨਾਲ ਉਹਨਾਂ ਨੇ ਤਿੰਨ ਸਾਲ ਲੰਘਾਏ ਨੇ, ਇੱਕ ਵੀ ਕੰਮ ਨਹੀਂ ਕੀਤਾ।
ਬਿਕਰਮ ਸਿੰਘ ਮਜੀਠੀਆ ਨੇ ਜਥੇਦਾਰਾਂ ਦੀ ਜਿਹੜੀ ਅਹ, ਬਰਖਾਸਤ ਕੀਤੇ ਗਏ ਸੀਗੇ, ਉਹਨਾਂ ਨੂੰ ਲੈ ਕੇ ਸਵਾਲ ਖੜਾ ਕੀਤਾ, ਆਪਣੀ ਪਾਰਟੀ ਦੇ ਖਿਲਾਫ ਗਏ।
ਸਰ, ਬਜਟ ਸੈਸ਼ਨ ਦਾ
ਦੇਖੋ, ਬਹੁਤ ਹੀ ਅਫਸੋਸ ਵਾਲੀ ਗੱਲ ਆ, ਬਹੁਤ ਹੀ ਮੰਦਭਾਗੀ ਗੱਲ ਆ ਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਾਡੇ ਗੁਰੂ ਘਰਾਂ ਦਾ ਸਿਆਸੀਕਰਨ ਕੀਤਾ ਜਾ ਰਿਹਾ ਔਰ ਜਥੇਦਾਰਾਂ ਦੀ ਅਪਾਇੰਟਮੈਂਟ, ਜਥੇਦਾਰ ਨੂੰ ਹਰਾਉਣਾ ਹਟਾਉਣਾ ਇੱਕ ਸਿਆਸੀ ਖੇਡ ਬਣ ਚੁੱਕੀ ਆ। ਔਰ ਮੈਂ ਸਮਝਦਾ ਇਹ ਅਕਾਲੀ ਦਲ ਦੇ ਖਾਤਮੇ ਵੱਲ ਇੱਕ ਬਹੁਤ ਵੱਡਾ ਕਦਮ ਆ। ਅਕਾਲੀ ਦਲ ਹੁਣ ਜਿਹੜਾ ਸਾਡੇ ਦੇ ਪੰਜਾਬ ਦਾ ਇਤਿਹਾਸ ਆ, ਉਹ ਤੋਂ ਸਦਾ ਲਈ ਮਿਟ ਜਾਊਗਾ। ਚੰਦ ਪਰਿਵਾਰ ਜਿਹੜੇ ਨੇਗੇ ਜਿਨ੍ਹਾਂ ਨੇ ਅਕਾਲੀ ਦਲ ਤੇ ਲੰਬਾ ਸਮਾਂ ਰਾਜ ਕੀਤਾ, ਆਉਣ ਵਾਲੇ ਸਦੀਆਂ ਉਹਨਾਂ ਦਾ ਨਾਮ ਤੱਕ ਨਹੀਂ ਲਿਆ ਕਰਨਗੀਆਂ, ਕਿਉਂਕਿ ਜਿਸ ਤਰ੍ਹਾਂ ਦੇ ਉਹ ਕੰਮ ਸਿੱਖ ਪੰਥ ਵਿਰੋਧੀ ਕਰ ਰਹੇ ਨੇਗੇ, ਸਿੱਖ ਕੌਮ ਵਿਰੋਧੀ ਕਰ ਰਹੇ ਨੇਗੇ, ਪੰਜਾਬ ਜਿਹੜਾ ਉਹਨਾਂ ਨੂੰ ਕਦੇ ਮਾਫ ਨਹੀਂ ਕਰੂਗਾ। ਲੋਕ ਜਿਹੜੇ ਨੇ ਉਹਨਾਂ ਨੂੰ ਕਦੇ ਮਾਫ ਨਹੀਂ ਕਰਨਗੇ, ਕਿਉਂਕਿ ਅੱਜ ਉਹ ਕਿਸੇ ਨੂੰ ਲਾਤਾ, ਕਿਸੇ ਨੂੰ ਹਟਾਤਾ ਔਰ ਉਹਨੇ ਆਪਣੀ ਪਰਿਵਾਰ ਦੀ ਖੇਡ ਬਣਾਈ ਹੋਈ ਆ। ਚੰਦ ਪਰਿਵਾਰ ਮਿਲ ਕੇ ਇਸ ਤਰ੍ਹਾਂ ਕਰ ਰਹੇ ਨੇਗੇ। ਸੋ ਮੈਨੂੰ ਅਫਸੋਸ ਵੀ ਆ ਔਰ ਮੈਂ ਸਮਝਦਾਗਾ ਕਿ ਸਿੱਖ ਕੌਮ ਜਿਹੜੀ ਆ ਉਹ ਕਦੇ ਅਕਾਲੀ ਦਲ ਨੂੰ ਹੁਣ ਆਉਣ ਵਾਲੇ ਸਮੇਂ 'ਚ ਮਾਫ ਨਹੀਂ ਕਰੂਗੀ।
ਚੀਮਾ ਸਾਹਿਬ, ਬੀਤੇ ਦਿਨ ਤੁਸੀਂ ਇੱਕ
चीमा साहब, कल आप कैसे देखते हैं पंजाब की लॉ एंड ऑर्डर की सिचुएशन भी, क्योंकि कल निहंग जत्थेबंदियों ने ये बोल दिया कि कल जो ताजपोशी होने जा रही है, जो दस्तारबंदी होगी, वो नहीं करने दी जाएगी अनंतपुर साहिब।
देखिए, लॉ एंड ऑर्डर की प्रॉब्लम बिल्कुल कहीं भी क्रिएट नहीं होने दी जाएगी। लॉ को कंट्रोल करके रखना, लॉ एंड ऑर्डर को कंट्रोल करके रखना, ये पंजाब सरकार की प्रायोरिटी है। हम इस पे पूरा सरकार ध्यान रखेगी।
ਚੀਮਾ ਸਾਹਿਬ, ਬੀਤੇ ਦਿਨ ਤੁਸੀਂ ਐਂਟੀ ਡਰੋਨ ਡਿਵਾਈਸਿਸ, ਜਿਹੜੀ ਸਰਹੱਦ ਪਾਰ ਨਸ਼ਾ ਆਉਂਦਾ, ਉਸ ਦਾ ਤੁਸੀਂ ਅਹ, ਜਿਹੜਾ ਖੁਦ ਜਿਹੜਾ ਡੈਮੋ ਲਿਆ ਸੀਗਾ, ਉਹ ਪ੍ਰੋਸੈਸ ਕਿੱਥੇ ਤੱਕ ਪਹੁੰਚਿਆ? ਕਦੋਂ ਤੱਕ ਉਹ ਸੈਕੰਡ ਲਾਈਨ ਆਫ ਡਿਫੈਂਸ ਜਿਹੜੀ ਹੈ ਪੰਜਾਬ ਪੁਲਿਸ ਜਾਂ ਫਿਰ ਪੰਜਾਬ ਸਰਕਾਰ ਵੱਲੋਂ ਬਣਾਉਣੀ ਚਾਹੀਦੀ?
ਜਿਹੜੀ ਐਂਟੀ ਡਰੋਨ ਟੈਕਨੀਕਸ ਜਿਹੜੀਆਂ ਨੇ, ਜਿਹਦਾ ਅਸੀਂ ਥੋੜੇ ਦਿਨ ਪਹਿਲਾਂ, ਤਿੰਨ ਚਾਰ ਦਿਨ ਪਹਿਲਾਂ ਅਸੀਂ ਉਹਨਾਂ ਦੀ ਪ੍ਰੈਜੈਂਟੇਸ਼ਨ ਕੰਪਨੀਆਂ ਦੀ ਲਈ ਸੀਗੀ, ਉਹ ਬਿਲਕੁਲ ਅਸੀਂ ਉਸ ਦਿਨ ਪਹਿਲਾ ਦਿਨ ਸੀਗਾ। ਸਾਡੀ ਕਮੇਟੀ ਜਿਹੜੀ ਆ ਉਹਦੇ ਤੇ ਲਗਾਤਾਰ ਅਸੀਂ ਦੇਖ ਰਹੇ ਹਾਂਗੇ ਕਿ ਕਿੰਨਾ ਪੈਸਾ ਕਿੱਥੇ ਖਰਚ ਆਉਣਾਗਾ ਔਰ ਕਿਹੜੀ ਕਿਹੜੀ ਜਗ੍ਹਾ ਤੇ ਉਹਨਾਂ ਇਕਵਿਪਮੈਂਟ ਦੀ, ਉਹਨਾਂ ਮਸ਼ੀਨਰੀ ਦੀ ਸਖਤ ਲੋੜ ਆਗੀ। ਸੋ ਬਿਲਕੁਲ ਅਸੀਂ ਉਹ ਖਰੀਦਾਂਗੇ, ਉਹਨੂੰ ਅਸੀਂ ਆਪਦੀ ਡਿਫੈਂਸ ਲਾਈਨ ਦੇ ਅੰਦਰ ਯੂਜ਼ ਕਰਾਂਗੇ। ਸੋ ਆਉਣ ਵਾਲੇ ਸਮੇਂ ਦੌਰਾਨ ਚਾਹੇ ਸਾਡਾ ਵੈਸੇ ਤਾਂ ਇਹ ਕੰਮ ਜਿਹੜਾ ਉਹ ਸੈਂਟਰ ਸਰਕਾਰ ਦਾ ਬਣਦਾਗਾ, ਬੀਐਸਐਫ ਦਾ ਬਣਦਾਗਾ, ਪਰ ਲੇਕਿਨ ਸੈਂਟਰ ਸਰਕਾਰ ਜਿਹੜੀ ਆ ਉਹ ਆਪਣੀ ਭੂਮਿਕਾ ਨਿਭਾਉਣ 'ਚ ਬੁਰੀ ਤਰ੍ਹਾਂ ਫੇਲ ਰਹੀ ਆ। ਸੋ ਅਸੀਂ ਇਹ ਕੰਮ ਜਿਹੜਾ ਆਪਣੇ ਜ਼ਿੰਮੇ ਲਿਆਗਾ। ਸੋ ਬਿਲਕੁਲ ਡਿਫੈਂਸ ਲਾਈਨ ਦੇ ਨਾਲ ਨਾਲ ਅਸੀਂ ਐਂਟੀ ਡਰੋਨ ਸਿਸਟਮ ਜਿਹੜਾ ਉਹ ਡਿਵੈਲਪ ਕਰ ਰਹੇ ਹਾਂ ਤਾਂ ਕਿ ਇੱਕ ਵੀ ਨਸ਼ਾ ਜਿਹੜਾ ਉਹ ਸਰਹੱਦੋਂ ਪਾਰ ਡਰੋਨ ਰਾਹੀਂ ਪੰਜਾਬ 'ਚ ਨਾ ਆ ਸਕੇ। Thank you ਜੀ।
Sir, India team ਨੂੰ ਮੁਬਾਰਕਾਂ।